ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਬਲਿਕ ਮੀਡੀਆ ਤੇ ਸਵਾਗਤ ਹੈ। ਫਿਰ ਤੁਹਾਨੂੰ ਗਰਮੀ ਕਰੇਗੀ ਪਰੇਸ਼ਾਨ। ਜੀ ਹਾਂ, ਨਹੀਂ ਮਿਲੇਗੀ ਗਰਮੀ ਤੋਂ ਰਾਹਤ। ਇਸ ਲਈ ਹੋਰ ਰੁੱਖ ਵੱਢੋ, ਹੋਰ ਵਾਤਾਵਰਨ ਖਰਾਬ ਕਰੋ, ਹੋਰ ਟੈਂਪਰੇਚਰ ਉੱਪਰ ਜਾਵੇ ਤਾਂ ਕਿ ਤੁਹਾਡੇ ਏਸੀ, ਕੂਲਰ, ਫਰਿੱਜ ਸਭ ਕੁਝ ਫੇਲ ਹੋ ਜਾਣ। june ਮਹੀਨੇ ਪੰਜਾਬ ਵਾਸੀਆਂ ਨੂੰ ਗਰਮੀ, ਗਰਮੀ, ਗਰਮੀ ਇਹੀ ਸੁਣਨ ਨੂੰ ਮਿਲੇਗਾ। ਹਰ ਇੱਕ ਪੰਜਾਬੀ ਇਹੀ ਬੋਲੇਗਾ, ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ। ਟੈਂਪਰੇਚਰ ਐਦੂੰ ਹੋਰ ਵੀ ਜ਼ਿਆਦਾ ਤੇਜ਼ੀ ਨਾਲ ਵਧੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦਾ ਕੋਈ ਅਸਾਰ ਨਹੀਂ, ਨਾ ਹੀ ਮਾਨਸੂਨ ਨੇ ਹਾਲੇ ਦਸਤਕ ਦੇਣੇ ਆ। ਬਾਰਿਸ਼ਾਂ ਤੁਹਾਨੂੰ ਜਾ ਕੇ ਜੁਲਾਈ ਜਾਂ june ਅਖੀਰ ਦੇ ਵਿੱਚ ਦੇਖਣੀਆਂ ਪੈਣਗੀਆਂ। ਆਉਣ ਵਾਲੇ ਦਸ ਤੋਂ ਪੰਦਰਾਂ ਦਿਨ ਅੱਤ ਦੀ ਗਰਮੀ ਦਾ ਤੁਹਾਨੂੰ ਸਾਹਮਣਾ ਕਰਨਾ ਪਵੇਗਾ। ਇੱਕੋ ਬੇਨਤੀ ਹੈ ਕਿ ਜਦੋਂ ਬਾਰਿਸ਼ਾਂ ਸਟਾਰਟ ਹੋ ਹੋ ਜਾਣੀਆਂ ਨੇ, ਨਾਲ ਹੀ ਵੱਧ ਤੋਂ ਵੱਧ ਰੁੱਖ ਲਗਾਓ, ਇੱਕ ਮੁਹਿੰਮ ਸ਼ੁਰੂ ਕਰੋ ਤਾਂ ਕਿ ਘਰ ਦਾ ਇੱਕ ਮੈਂਬਰ ਇੱਕ ਰੁੱਖ ਜ਼ਰੂਰ ਲਗਾਵੇ। ਤੇ ਛਬੀਲਾਂ ਲਾਉਣ ਵਾਲਿਆਂ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਸੜਕਾਂ ਤੇ ਛਬੀਲਾਂ ਦੀ ਜਗ੍ਹਾ ਨਾਲ ਨਾਲ ਜਿੰਨੇ ਗਲਾਸ ਪਾਣੀ ਦੇ ਪਿਲਾਉਣੇ ਆ, ਐਦੂੰ ਇੱਕ ਪਰਸੈਂਟ ਵੀ ਆਪਾਂ ਰੁੱਖ ਲਗਾਈਏ ਸੜਕਾਂ ਦੇ ਨਾਲ ਨਾਲ, ਤਾਂ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਆਉਣ ਵਾਲਾ ਸਮਾਂ, ਉਹ ਤੁਸੀਂ ਆਪਣੇ ਲਈ, ਆਪਣੇ ਬੱਚਿਆਂ ਲਈ ਵਾਤਾਵਰਨ ਨੂੰ ਸੇਫ ਰੱਖ ਸਕਦੇ ਹੋ, ਬਚਾ ਸਕਦੇ ਹੋ। ਨਹੀਂ ਤਾਂ ਤੁਹਾਡਾ ਵੀ, ਤੁਹਾਡੇ ਆਉਣ ਵਾਲੇ ਜੋ ਵੀ ਬੱਚਿਆਂ ਦੀਆਂ ਨਸਲਾਂ, ਉਹਨਾਂ ਤੇ ਵੀ ਇਹ ਗਰਮੀ ਨਾਲ ਬਹੁਤ ਮਾੜਾ ਪ੍ਰਭਾਵ ਪੈਣ ਵਾਲਾ। ਇਹ ਵੀਡੀਓ ਨੂੰ ਵਾਤਾਵਰਨ ਪ੍ਰੇਮੀ ਜ਼ਰੂਰ ਸ਼ੇਅਰ ਕਰਨ, ਮੇਰੇ ਨਾਲ ਸੰਪਰਕ ਕਰਨ। ਕਿਤੇ ਵੀ ਕੋਈ ਵੀ ਬੰਦਾ ਪੇੜ ਪੌਦੇ ਦਰਖਤ ਲਗਾਏਗਾ, ਇੱਕ ਆਪਣੀ ਵੀਡੀਓ ਕਲਿੱਪ ਜ਼ਰੂਰ ਬਣਾ ਕੇ ਭੇਜੇ ਤਾਂ ਕਿ ਆਪਾਂ ਲੋਕਾਂ ਨਾਲ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੀ ਹੈਗਾ ਕਿ ਜਿੰਨਾ ਆਪਾਂ ਰੁੱਖ ਲਗਾਵਾਂਗੇ, ਅੱਗੇ ਉਹ ਵੀਡੀਓ ਨੂੰ ਭੇਜਾਂਗੇ, ਉਨੇ ਹੀ ਲੋਕ ਇੱਕ ਦੂਜੇ ਨੂੰ ਦੇਖ ਦੇਖ ਕੇ ਵੱਧ ਤੋਂ ਵੱਧ ਰੁੱਖ ਲਗਾਉਣਗੇ। ਰੁੱਖ ਲਗਾਓ, ਪੰਜਾਬ ਬਚਾਓ, ਇਹ ਮੁਹਿੰਮ ਜ਼ਰੂਰ ਲੈ ਕੇ ਆਓ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।